ਦਾ ਜੀ ਭਗਵੰਤ ਮਾਨ ਨੇ ਕਰੀ ਹੈ।
ਕਿਉਂ, ਕਾਰਨ ਜੀ?
ਸਾਡਾ ਜੀ ਲਾਈਟ ਦਾ ਬਹੁਤ ਸੁੱਖ ਕਰਤਾ ਜੀ। ਕੁੜੀਆਂ ਦੀ ਗੱਲ ਹਾਂ, ਸਾਡੇ ਦੋ ਕੁ ਮੁੰਡਿਆਂ ਦੇ ਲੱਗੇ ਜੀ।
ਬਿਨਾਂ ਸਿਫਾਰਸ਼ ਤੋਂ?
ਹਾਂਜੀ, ਬਿਨਾਂ ਸਿਫਾਰਸ਼ ਤੋਂ, ਬਿਨਾਂ ਪੈਸੇ।
ਪਾਣੀ ਖੁੱਲਾ ਦਿੱਤਾ ਮੌਜ ਨਾਲ।
ਹੂੰ
ਠੀਕ ਆ, ਨੌਕਰੀਆਂ ਤੇ ਮੁੰਡੇ ਲਵਾਏ ਆ, ਚੰਗਾ ਲੱਗੀ ਜਾਂਦੇ ਨੇ।
ਲਾਈਟ ਦਿੱਤੀ ਆਮ।
ਆਮ ਆਦਮੀ ਪਾਰਟੀ, ਕਿਉਂ ਜੀ?
ਹਾਂ।
ਮਾਹੌਲ ਬਹੁਤ ਵਧੀਆ ਜੀ।
ਕਿਹੜੀ ਪਾਰਟੀ ਦਾ?
ਆਮ ਆਦਮੀ ਦਾ ਜੀ।
ਕਾਂਗਰਸ ਨੇ ਕੰਮ ਕੋਈ ਨਹੀਂ ਕਰਿਆ ਸਾਡੇ ਪਿੰਡ।
ਹਾਂਜੀ।
ਹਾਂ, ਖੁੱਡੀਆਂ ਦਾ ਲੈਕਚਰ ਸੁਣਦੇ ਆ ਰੋਜ਼ਾਨਾ ਜੀ।
ਕਿਵੇਂ ਲੱਗਦਾ?
ਸਾਡੇ ਪਿੰਡ ਪਹਿਲਾਂ ਵੀ ਆਏ ਸੀ ਲੋਕ, ਉਹਨਾਂ ਦੇ ਫਾਦਰ ਸਾਹਿਬ ਵੀ ਸੁਣਿਆ ਗਾ, ਕਹਿੰਦੇ ਵੀ ਬਹੁਤ ਇਮਾਨਦਾਰ ਬੰਦੇ ਸੀ।
ਰੁਜ਼ਗਾਰ ਚਾਹੀਦਾ ਯਾਰ, ਮੁਫਤ ਕੀ, ਮੁਫਤ ਵਾਲੀ ਕੀ ਗੱਲ ਬਣੂ।
ਲੋਕ ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਨ ਦੇ ਲਈ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਜਾਣਾ ਜ਼ਰੂਰੀ ਹੈ ਵੀ ਕਿਹੜੇ ਮੁੱਦਿਆਂ ਤੇ ਚੋਣ ਹੋਣੀ ਚਾਹੀਦੀ ਹੈ ਤੇ ਕਿਹੜੀ ਪਾਰਟੀ ਨੇ ਹੁਣ ਤੱਕ ਪੰਜਾਬ ਦੇ ਭਲੇ ਦੇ ਲਈ ਕੰਮ ਕੀਤਾ। ਮਾਨਸਾ ਦੇ ਪਿੰਡ ਭਾਈਦੇਸਾਂ ਪਹੁੰਚੇ ਆ, ਗੱਲਬਾਤ ਕਰਦੇ ਆ। ਬਜ਼ੁਰਗ ਸਾਡੇ ਨਾਲ ਨੇ, ਨੌਜਵਾਨ ਵੀ ਨੇ, ਸੱਥ ਦੇ ਵਿੱਚ ਬੈਠੇ ਨੇ, ਗੱਲਬਾਤ ਕਰਦੇ ਆ, ਜਾਣਦੇ ਆ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਨਾਮ ਹੈ ਜੀ?
ਰਜਿੰਦਰ ਸਿੰਘ ਜੀ।
ਰਜਿੰਦਰ ਜੀ, ਕੀ ਮਾਹੌਲ ਹੈ ਪਿੰਡ ਦਾ ਫਿਰ ਚੋਣਾਂ ਨੂੰ ਲੈ ਕੇ?
ਠੀਕ ਹੈ ਜੀ।
ਚੋਣਾਂ ਨੂੰ ਲੈ ਕੇ ਕੀ ਲੱਗਦਾ ਵੀ ਹੁਣ ਤੱਕ ਪੰਜਾਬ ਦੇ ਭਲੇ ਦੀ ਗੱਲ ਕਿਹਨੇ ਕੀਤੀ, ਕਿਹੜੀ ਪਾਰਟੀ ਨੇ?
ਠੀਕ ਹੈ ਜੀ। ਸਾਡਾ ਤਾਂ ਜੀ ਭਗਵੰਤ ਮਾਨ ਨੇ ਕਰੀ ਹੈ।
ਕਿਉਂ, ਕਾਰਨ ਜੀ?
ਸਾਡਾ ਤਾਂ ਜੀ ਲਾਈਟ ਦਾ ਬਹੁਤ ਸੁੱਖ ਕਰਤਾ ਜੀ।
ਅੱਛਾ।
ਅਸੀਂ ਤਾਂ ਸਾਰੀ ਰਾਤ ਮੱਛਰ ਖਾਈ ਜਾਂਦਾ।
ਹੂੰ।
ਸਾਨੂੰ ਤਾਂ ਉੱਥੇ ਐਡਾ ਦੁਖੀ ਹੁੰਦੇ, ਜੇ ਦੋ ਘੰਟੇ ਆਉਂਦੀ ਤਾਂ ਕਿਆਰਾ ਸਿਰੇ ਨਹੀਂ ਚੜ੍ਹਦਾ ਸੀ।
ਅੱਛਾ।
ਤੇ ਸਾਨੂੰ ਤਾਂ ਸੁਰਗ ਬਣਾਤਾ।
ਹੂੰ।
ਤੇ ਮੂਹਰੇ ਭਾਈ ਜਿਹੋ ਜਿਹੀ ਕੋਈ ਸਰਕਾਰ ਆਊ, ਉਹੋ ਜਿਹਾ ਦੇਖ ਲਾਂਗੇ।
ਹੂੰ। ਅੱਛਾ, ਇਸ ਵਾਰ ਫਿਰ ਅ, ਕਿਹਦਾ ਮਾਹੌਲ ਜ਼ਿਆਦਾ ਲੱਗਦਾ ਪਿੰਡ 'ਚ?
ਨਹੀਂ, ਮਾਹੌਲ ਤਾਂ ਜੀ ਸਾਡਾ ਸਾਰਾ ਇੱਕੋ ਹੀ ਹੈ।
ਅੱਛਾ।
ਮਾਹੌਲ ਤਾਂ ਅਸੀਂ ਅਸੀਂ ਵਾਧਾ ਘਾਟਾ ਕਹਿ ਨਹੀਂ ਸਕਦੇ ਕਿਸੇ ਨੂੰ।
ਅੱਛਾ।
ਹਾਂਜੀ, ਇੱਕੋ ਸਾਡਾ ਪਿੰਡ ਛੋਟਾ ਹੈ, ਸਾਡੀ ਕੋਈ ਏਡੀ ਪਾਰਟੀ ਬਾਜੀ ਹੈ ਨਹੀਂ।
ਹੂੰ। ਅੱਛਾ, ਪਿੰਡਾਂ ਨੂੰ ਕੋਈ ਸਹੂਲਤ ਮਿਲੀ ਆ ਭਗਵੰਤ ਮਾਨ ਦੀ ਸਰਕਾਰ 'ਚ?
ਨਹੀਂ, ਪਿੰਡ ਨੂੰ ਸਹੂਲਤ ਕੋਈ ਨਹੀਂ ਮਿਲੀ।
ਅੱਛਾ।
ਹਾਂਜੀ, ਐਵੇਂ ਤੁਹਾਨੂੰ ਪਾਪ ਮਾਰੀਏ, ਸਾਨੂੰ ਤਾਂ ਕੁਆਲੀ ਬਸ ਲਾਈਟ ਲਾਈਟ ਦੇ ਹੀ ਮਿਲੇ।
ਹੂੰ। ਤੇ ਜੇ ਨੌਕਰੀਆਂ ਦੀ ਗੱਲ ਕਰੀਏ?
ਨੌਕਰੀਆਂ ਦੀ ਗੱਲ ਹਾਂ, ਸਾਡੇ ਦੋ ਕੁ ਮੁੰਡਿਆਂ ਦੇ ਲੱਗੇ ਜੀ।
ਬਿਨਾਂ ਸਿਫਾਰਸ਼ ਤੋਂ?
ਹਾਂਜੀ, ਬਿਨਾਂ ਸਿਫਾਰਸ਼ ਤੋਂ, ਬਿਨਾਂ ਪੈਸੇ ਤੋਂ।
ਪਹਿਲਾਂ ਕੀ ਹੁੰਦਾ ਸੀ?
ਪਹਿਲਾਂ ਤਾਂ ਨਹੀਂ ਜੀ ਲੱਗਿਆ ਸਾਡੇ ਕੋਈ।
ਅੱਛਾ।
ਹਾਂਜੀ।
ਤੇ ਅ, ਜੇ ਆਪਾਂ ਗੱਲ ਕਰੀਏ, ਰੁਜ਼ਗਾਰ ਚਾਹੀਦਾ ਕਿ ਮੁਫਤ ਚਾਹੀਦਾ?
ਨਹੀਂ ਜੀ, ਅਸਲ ਤਾਂ ਜੇ ਆਪਾਂ ਹਿਸਾਬ ਲਾਈਏ ਵੀ ਜੇ ਬਿਨਾਂ ਪੈਸੇ ਤੋਂ ਕੋਈ ਕੰਮ ਚੱਲੇ, ਜਿਹੜਾ ਹੁਣ ਪੈਸੇ ਦੇ ਕੇ ਕੰਮ ਕਰਨਾ ਤਾਂ ਫਿਰ ਉਹ ਕੀ ਹੋਇਆ?
ਹੂੰ। ਹੂੰ। ਬਿਲਕੁਲ।
ਹਾਂਜੀ, ਜਦੋਂ ਹੁਣ ਸਾਡੇ ਵਿੱਚ ਬੰਦੇ ਪੈਸੇ ਦੇਣ ਨੂੰ ਵੀ ਤਿਆਰ ਸੀ, ਉਹਨਾਂ ਦੇ ਜਵਾਕ ਹੁਣ ਤੱਕ ਲੱਗੇ ਨਹੀਂ ਸੀ, ਤੇ ਹੁਣ ਉਹਨਾਂ ਦੇ ਜਵਾਕ ਬਿਨਾਂ ਪੈਸੇ ਤੋਂ ਹੀ ਲੱਗ ਗਏ।
ਹੂੰ। ਹੂੰ। ਅੱਛਾ।
ਤੇ ਫਿਰ ਹੁਣ ਉਹ ਕਿਉਂ ਪਰਾਂ ਮਾੜਾ ਕਹਿਣਗੇ ਕਿਸੇ ਨੂੰ?
ਅੱਛਾ, ਉਮੀਦਵਾਰ ਆਮ ਆਦਮੀ ਪਾਰਟੀ ਦਾ ਖੁੱਡੀਆਂ, ਜਾਣਦੇ ਹੋ ਤੁਸੀਂ?
ਹਾਂਜੀ ਹਾਂਜੀ।
ਕਿਵੇਂ ਦਾ ਬੰਦਾ?
ਨਹੀਂ, ਅਸੀਂ ਉਹ ਨਹੀਂ ਜਾਣਦੇ, ਮੈਂ ਜਿਸ ਤੇ ਊਂ ਰੈਲੀ ਤੇ ਗਏ ਹਾਂ ਝਨੀਰ ਤੇ, ਪਰ ਆਪਾਂ ਨੂੰ ਉਹਦੇ ਬਾਰੇ ਪਤਾ ਨਹੀਂ ਹੈਗਾ।
ਹੂੰ। ਹੂੰ। ਅੱਛਾ।
ਹਾਂਜੀ, ਮੈਂ ਤੁਹਾਨੂੰ ਕਹਿ ਦਈਏ।
ਪਿਛੋਕੜ ਪਤਾ ਪਤਾ ਨਹੀਂ?
ਨਾ।
ਓਕੇ।
ਹਾਂਜੀ।
ਅੱਛਾ ਬਾਬਾ ਜੀ, ਕੀ ਨਾਮ ਹੈ ਜੀ?
ਗੁਰਦੇਵ ਸਿੰਘ ਆ ਜੀ।
ਗੁਰਦੇਵ ਜੀ, ਕੀ ਲੱਗਦਾ ਫਿਰ ਇਸ ਵਾਰ?
ਅ ਠੀਕ ਆ ਜੀ, ਜਿਹੜੇ ਵਾਅਦੇ ਕੀਤੇ ਸੀ ਇਹਨੇ ਵੀ ਬੁੜੀਆਂ ਦੀਆਂ ਪੈਨਸ਼ਨਾਂ ਬਣਾਊ, ਬੁੜਿਆਂ ਦੀਆਂ ਪੈਨਸ਼ਨਾਂ ਪੱਚੀ ਸੌ ਕਰ ਦੂੰ, ਇਹਦਾ ਸਾਡਾ ਕੋਈ ਵਾਅਦਾ ਨਹੀਂ ਕੀਤਾ ਪੂਰਾ।
ਹੂੰ।
ਆ ਠੀਕ ਆ, ਨੌਕਰੀਆਂ ਤੇ ਮੁੰਡੇ ਲਵਾਏ ਆ, ਚੰਗਾ ਲੱਗੀ ਜਾਂਦੇ ਨੇ।
ਹੂੰ।
ਤੇ ਮੇਰਾ ਪੋਤਾ ਤਾਂ ਹਜੇ ਲੱਗਿਆ ਨਹੀਂ, ਜਦੋਂ ਲੱਗੂਗਾ ਅਸੀਂ ਤਾਂ ਫੇਰ ਮੰਨਾਂਗੇ।
ਅੱਛਾ।
ਹਾਂਜੀ, ਚੌਦਾਂ ਪੜ੍ਹਿਆ, ਮਾਸਟਰੀ ਦਾ ਕੋਰਸ ਕਰਦਾ।
ਹੂੰ ਹੂੰ
ਜੇ ਬਿਨਾਂ ਸਿਫਾਰਸ਼ ਤੋਂ, ਬਿਨਾਂ ਪੈਸਿਆਂ ਤੋਂ ਸਾਡਾ ਲੱਗੂਗਾ ਤਾਂ ਫਿਰ ਤਾਂ ਅਸੀਂ ਮੰਨਿਆ ਜਾਊਗਾ।
ਹੂੰ
ਮੈਂ ਮੰਨਿਆ ਤਾਂ ਇਹ ਗੱਲਾਂ ਨਾਲ ਤਾਂ ਨਹੀਂ ਮੰਨਿਆ ਜਾਂਦਾ ਜੀ। ਚਲੋ ਜਿਹੜੇ ਲੱਗੇ
ਅੱਛਾ, ਤੁਹਾਡੇ ਹਿਸਾਬ ਨਾਲ ਕਿਹੜੀ ਪਾਰਟੀ ਨੇ ਹੁਣ ਤੱਕ ਵਧੀਆ ਕੰਮ ਕੀਤਾ ਹੈ?
ਫਿਰ ਪਾਰਟੀਆਂ ਨੇ ਜਿਹੜੇ ਕੰਮ ਕੀਤੇ ਆ ਜੀ, ਜਿਹੜੀਆਂ ਪਾਰਟੀਆਂ, ਹੁਣ ਬਾਦਲ ਵੀ ਆਇਆ, ਬਾਦਲ ਬਹੁਤ ਭਲਾ ਮਾਨਸ ਬੰਦਾ ਸੀ, ਬੜਾ ਇਮਾਨਦਾਰ ਸੀਗਾ, ਬਾਹਰਲੇ ਮੁਲਕਾਂ 'ਚ ਮੰਨਿਆ ਹੋਇਆ ਸੀ।
ਹੂੰ ਹੂੰ
ਕੰਮ ਉਹਨੇ ਬਹੁਤ ਚੰਗੇ ਕੀਤੇ। ਉਹਦੇ ਘਰ ਵਾਲੀ ਫਿਰ ਪੈਸੇ ਲੈਣ ਲੱਗ ਗਈ ਤੇ ਪੈਸੇ ਲਾ ਕੇ ਨੌਕਰੀਆਂ ਤੇ ਲਵਾਉਂਦੀ ਸੀ, ਉਹਨੇ ਉਹਦੀ ਕੀਤੀ ਕਰਾਈ ਸਾਰੀ ਖੇਜ ਪਾਤੀ।
ਅੱਛਾ।
ਹਾਂਜੀ।
ਅੱਛਾ ਬਾਬਾ ਜੀ, ਕੀ ਨਾਮ ਹੈ ਜੀ?
ਮਲਕੀਤ ਸਿੰਘ।
ਮਲਕੀਤ ਜੀ, ਕੀ ਲੱਗਦਾ ਫਿਰ ਇਸ ਵਾਰ ਕਿਹੜੀ ਪਾਰਟੀ ਦਾ ਅਹ, ਕੰਮ ਸਹੀ ਸਮਝਦੇ ਹੋ?
ਠੀਕ ਹੈ। ਪਾਰਟੀ ਤਾਂ ਇਸੇ ਦੀ ਸਮਝਦੇ ਆ ਜੀ, ਕਿਤੋਂ ਲਿਆੜ ਦਿੱਤੀ ਆਮ।
ਕਿਹੜੀ ਦਾ? ਆਮ ਆਦਮੀ ਪਾਰਟੀ ਦੀ। ਕਿਉਂ ਜੀ, ਕੀ ਕਰਤਾ ਇਹ ਜਾ?
ਹਾਂ, ਪਾਣੀ ਖੁੱਲ੍ਹਾ ਦਿੱਤਾ, ਮੌਜ ਨਾਲ ਵਰਤਦੇ ਹੈ ਜਾਂ ਠੀਕ ਹੈ।
ਹੂੰ ਅੱਛਾ। ਹੂੰ ਨਜ਼ਾਰੇ ਆ ਰਹੇ ਪੂਰੇ ਫਿਰ?
ਪੂਰੇ।
ਮਤਲਬ ਜਿਹੜੀ ਸੋਚ ਨਾਲ ਬਦਲਾਅ ਲਿਆਂਦਾ ਸੀ ਉਹਦਾ ਫਾ- ਰਾਸ ਆ ਗਿਆ ਕੁਛ?
ਹਾਂ, ਪਾਣੀ ਦਿੱਤਾ, ਹੋਰ ਦਿੱਤਾ, ਕਬੀਤਰੀਆਂ ਠੀਕ ਕਰੀ ਜਾਂਦਾ ਹੈ।
ਹੂੰ ਅੱਛਾ।
ਹੋਰ ਆਪਾਂ ਨੂੰ ਕੋਈ ਗੱਲ ਦਾ ਨਹੀਂ।
ਬਿਲਕੁਲ। ਬਾਈ ਜੀ, ਕੀ ਨਾਮ ਹੈ?
ਐਵੇਂ ਤੈਨੂੰ।
ਗੁਰਜਿੰਦਰ ਸਿੰਘ ਹੈ ਜੀ।
ਕੀ ਲੱਗਦਾ ਬਾਈ ਮਾਹੌਲ?
ਮਾਹੌਲ ਬਹੁਤ ਵਧੀਆ ਜੀ।
ਕਿਹੜੀ ਪਾਰਟੀ ਦਾ?
ਆਮ ਆਦਮੀ ਦਾ ਜੀ।
ਕਿਉਂ ਆਮ ਆਦਮੀ ਕਾ ਤੋਂ?
ਕਿਉਂਕਿ ਸਾਡਾ ਛੋਟਾ ਜਿਹਾ ਪਿੰਡ ਆ ਜੀ।
ਹੂੰ
ਸਾਡੀ ਸਭ ਤੋਂ ਵੱਡੀ ਮੰਗ ਸੀ ਪੰਜਾਹ ਸਾਲ ਦੀ, ਸੱਦਾ ਸਿੰਘਲ ਦਾ ਲਿੰਕ ਸੜਕ ਜੋੜਨਾ ਸੀਗਾ।
ਹੂੰ ਹੂੰ
ਮੰਨ ਲਓ ਵੀ ਤੇ ਹਰਸਿਮਰਤ ਵੀ ਆ ਗਈ, ਕਾਂਗਰਸ ਵੀ ਆ ਗਈ, ਸਾਡੇ ਖੇਤਾਂ ਦਾ ਰਾਹ ਸੀਗਾ, ਉਹ ਸਭ ਤੋਂ ਪਹਿਲਾਂ ਤਾਂ ਪੱਕਾ ਕਰਤਾ ਜੀ।
ਹੂੰ ਅੱਛਾ।
ਫਿਰ ਸਾਡੇ ਜ਼ਿਮੀਂਦਾਰਾਂ ਦਾ ਕੀ ਹੁੰਦਾ, ਲਾਈਟ ਹੁੰਦੀ ਹੈ ਜੀ, ਘਰ ਵਾਲੇ ਦਾ ਬਿੱਲ ਨਹੀਂ ਆਉਂਦਾ, ਖੇਤ ਫਰੀ ਹੈ ਜੀ।
ਹੂੰ ਅੱਛਾ।
ਖੇਤ ਚੌਵੀ ਘੰਟੇ ਚੱਲੀ ਜਾਂਦੇ, ਹੋਰ ਕੀ ਚਾਹੀਦਾ ਹੁੰਦਾ ਜੀ। ਨਹਿਰ ਸੂਏ ਚੱਲੀ ਜਾਂਦੇ ਪਰੇ ਪਰੇ।
ਅੱਛਾ, ਖੁੱਡੀਆਂ ਨੂੰ ਮਿਲੇ ਹੋ?
ਹਾਂ, ਖੁੱਡੀਆਂ ਦਾ ਲੈਕਚਰ ਸੁਣਦੇ ਆ ਰੋਜ਼ਾਨਾ ਜੀ।
ਕਿਵੇਂ ਲੱਗਦਾ ਬੰਦਾ, ਕੀ ਹੈ?
ਸਾਡੇ ਪਿੰਡ ਪਹਿਲਾਂ ਵੀ ਆਏ ਸੀ ਲੋਕ, ਵਿਧਾਨ ਸਭਾ ਤੋਂ ਪਹਿਲਾਂ ਵੀ ਆਏ ਸੀ ਸਾਡੇ ਪਿੰਡ ਬੋਲ ਕੇ ਸੀ।
ਹੂੰ ਕਿਵੇਂ ਦਾ ਬੰਦਾ ਹੈ ਜੀ?
ਬਹੁਤ ਵਧੀਆ ਇਮਾਨਦਾਰ ਬੰਦੇ ਨੇ, ਬਹੁਤ ਵਧੀਆ ਇਮਾਨਦਾਰ ਬੰਦੇ ਆ ਜੀ ਉਹ।
ਤੇ ਉਹਨਾਂ ਪਿਛੋਕੜ ਪਤਾ ਤੁਹਾਨੂੰ?
ਹਾਂ, ਉਹਨਾਂ ਦੇ ਫਾਦਰ ਸਾਹਿਬ ਵੀ ਸੁਣਿਆ ਗਿਆ, ਕਹਿੰਦੇ ਵੀ ਬਹੁਤ ਇਮਾਨਦਾਰ ਬੰਦੇ ਸੀ।
ਅੱਛਾ।
ਉਹਨਾਂ ਦਾ ਮੰਨ ਲਓ ਵੀ ਇੱਕ ਜਥੇਦਾਰ ਇਮਾਨਦਾਰ ਦੇ ਤੌਰ 'ਤੇ ਜਾਣਿਆ ਜਾਂਦਾ ਉਹਨਾਂ ਨੂੰ। ਹਾਂਜੀ।
ਤੇ ਹੋਰ ਪਾਰਟੀਆਂ ਦੀ ਗੱਲ ਕਰੀਏ, ਅਕਾਲੀ ਦਲ ਦਾ ਹੈਗਾ ਪਿੰਡ ਦੇ ਵਿੱਚ ਮਾਹੌਲ ਕੋਈ?
ਨਹੀਂ, ਥੋੜ੍ਹਾ ਮੋਟਾ ਹੈਗਾ ਜੀ।
ਤੇ ਕਾਂਗਰਸ ਦੇ ਕੰਮ?
ਕਾਂਗਰਸ ਤਾਂ ਤੁਹਾਨੂੰ ਪਤਾ ਹੀ ਹੈ, ਉਹ ਤਾਂ ਆਪ ਹੀ ਹਟ ਗਈ ਜੀ ਮੈਨੂੰ ਲੱਗਦਾ।
ਅੱਛਾ, ਪਿੱਛੇ ਹੀ ਹੈ।
ਹਾਂ, ਹਾਂਜੀ ਹਾਂਜੀ ਹਾਂਜੀ।
ਤਾਂ ਤੁਸੀਂ ਵੀ ਸੁਣ ਰਹੇ ਹੋ ਲੋਕਾਂ ਦੀ ਰਾਏ। ਤੇ ਬਾਬਾ ਜੀ, ਕੀ ਨਾਮ ਹੈ?
ਮੇਰਾ ਜੀ ਪ੍ਰਗਟ ਸਿੰਘ।
ਪ੍ਰਗਟ ਜੀ, ਕੀ ਲੱਗਦਾ ਕਿਹੜੀ ਪਾਰਟੀ ਨੇ ਪੰਜਾਬ ਨੂੰ ਲੁੱਟਿਆ ਤੇ ਕਿਹਨੇ ਵਸਾਇਆ?
ਸਾਡੇ ਤਾਂ ਬਈ ਬਾਦਲ ਨੇ ਮੋਟਰਾਂ ਮਾਟਰਾਂ ਲਵਾਤੀਆਂ, ਗ ਟਰੈਕਟਰ ਨੂੰ ਗੱਡਾ ਬਣਾਤਾ, ਬਹੁਤ ਵਧੀਆ ਕੰਮ ਕਰਿਆ ਜੀ।
ਹੂੰ ਹੂੰ ਅੱਛਾ, ਹੁਣ ਵਾਲੀ ਪਾਰਟੀ ਨੇ ਕੰਮ?
ਹੁਣ ਉਹਨਾਂ ਦਾ ਕੋਈ ਨਹੀਂ ਹੋਇਆ ਜੀ।
ਅੱਛਾ, ਕੋਈ ਕੰਮ ਨਹੀਂ ਹੋਇਆ। ਕਾਂਗਰਸ ਦੇ?
ਕਾਂਗਰਸ ਨੇ ਲੋਕਾਂ ਨੂੰ ਕਰਜ਼ਾ ਮਾਫ ਕਰਤਾ ਸੀਗਾ ਕੈਪਟਨ ਸਾਹਿਬ ਨੇ, ਤੇ ਕਿਸੇ ਨੂੰ ਛੇ ਲੱਖ ਕਰਤਾ, ਕਿਸੇ ਨੂੰ ਤਿੰਨ ਲੱਖ ਕਰਤਾ, ਕਿਸੇ ਨੂੰ ਪੰਜਾਹ ਹਜ਼ਾਰ ਕਰਤਾ।
ਹੂੰ ਹੂੰ ਹੂੰ
ਉਹਨੇ ਵੀ ਵਧੀਆ ਕਰੀ ਜੀ।
ਤੇ ਹੁਣ ਜਿਹੜੀ ਗੱਲਾਂ ਸਟੇਜ ਤੇ ਖੜ ਕੇ ਕਹਿੰਦੇ ਭਗਵੰਤ ਮਾਨ, ਕਹਿੰਦੇ ਲਾਈਟਾਂ ਆਮ ਕਰਤੀਆਂ, ਕੋਈ ਕਿ ਗੱਲਾਂ ਨੇ?
ਲੈ ਕੱਲੀ ਲਾਈਟ ਹੈ ਜੀ, ਉਹ ਲਾਈਟ ਤਾਂ ਪਹਿਲਾਂ ਵੀ ਆਉਂਦੀ ਸੀ।
ਤੇ ਨੌਕਰੀਆਂ ਨੌਕਰੀਆਂ ਦੀ ਗੱਲ?
ਨੌਕਰੀ ਸਾਡੇ ਦਾ ਕੋਈ ਲੱਗਿਆ ਨਹੀਂ ਜੀ, ਪਹਿਲਾਂ ਬਥੇਰੇ ਲੱਗੇ ਆ ਬਾਦਲ ਵੇ, ਪਰ ਪੈਸਾ ਨਾ ਲੱਗੇ ਭਾਉ ਲੱਗੇ।
ਅੱਛਾ ਅੱਛਾ ਅੱਛਾ, ਪੈਸਾ ਪੈਸਾ ਨਾਲ ਲੱਗੇ। ਬਾਬਾ ਜੀ, ਕੀ ਨਾਮ ਹੈ?
ਜਗਦੀਸ਼ ਸਿੰਘ ਹੈ ਜੀ।
ਜਗਦੀਸ਼ ਜੀ, ਕੀ ਲੱਗਦਾ ਮਾਹੌਲ ਫਿਰ?
ਮਾਹੌਲ ਤਾਂ ਇੱਕੋ ਜਿਹਾ ਹੀ ਲੱਗਦਾ ਜੀ, ਇੱਕੋ ਜਿਹਾ ਹੀ ਲੱਗਦਾ ਤਿੰਨੇ ਪਾਰਟੀਆਂ।
ਹੈ ਜੀ? ਕਿਹਨੇ ਕੰਮ ਕੀਤਾ ਹੁਣ ਤੱਕ?
ਕੰਮ ਤਾਂ ਬਾਦਲ ਨੇ ਬਹੁਤ ਵਧੀਆ ਕਰੇ, ਬਾਦਲ ਕੀ ਚੰਗੇ ਸੀ ਸਾਡੇ ਹਿਸਾਬ ਨਾਲ ਤਾਂ ਬਾਈ।
ਅੱਛਾ। ਅੱਛਾ, ਹੋਰ ਕੋਈ ਪਾਰਟੀ ਨਹੀਂ ਵਧੀਆ ਲੱਗਦੀ?
ਨਾ, ਸਾਨੂੰ ਤਾਂ ਵਧੀਆ ਨਹੀਂ ਲੱਗਦੀ, ਸਾਨੂੰ ਤਾਂ ਲੱਗਦਾ ਅਕਾਲੀ ਆਉਣ ਫੇਰ ਹੀ ਲੋਟ ਹੈ।
ਅੱਛਾ ਅੱਛਾ, ਕਾਂਗਰਸ ਦੇ ਕੰਮ?
ਕਾਂਗਰਸ ਦੇ ਕੰਮ ਕੋਈ ਨਹੀਂ ਕਰਿਆ ਸਾਡੇ ਪਿੰਡ 'ਚ, ਕੋਈ ਖਾਸ ਨਹੀਂ ਕੰਮ ਕਰਿਆ
ਹੈ ਜੀ? ਕੋਈ ਕੰਮ ਨਹੀਂ ਕੀਤਾ।
ਨਾ।
ਅੱਛਾ, ਮੁਫਤ ਚਾਹੀਦਾ ਕਿ ਰੁਜ਼ਗਾਰ?
ਰੁਜ਼ਗਾਰ ਚਾਹੀਦਾ ਯਾਰ, ਮੁਫਤ ਕੀ, ਮੁਫਤ ਵਾਲੀ ਕੀ ਗੱਲ ਬਣੂ? ਰੁਜ਼ਗਾਰ ਚਾਹੀਦਾ ਲੋਕਾਂ ਨੂੰ, ਰੁਜ਼ਗਾਰ ਮਿਲੇ ਫੇਰ ਹੀ ਗੱਲ ਬਣੂ।
ਅੱਛਾ, ਤਾਂ ਲੋਕਾਂ ਦੀ ਰਾਏ ਤੁਹਾਡੇ ਸਾਹਮਣੇ ਕੀਤੀ ਹੈ ਸਾਂਝੀ। ਆਪਣੀ ਰਾਏ ਕਰਿਓ ਤੁਸੀਂ ਕਮੈਂਟਾਂ 'ਚ ਸਾਂਝੀ ਕਿ ਲੋਕ ਕਹਿੰਦੇ ਕੀ ਨੇ, ਚਾਹੁੰਦੇ ਕੀ ਨੇ, ਇਹ ਤੁਹਾਡੇ ਸਾਹਮਣੇ ਹੈ। ਮਿਲਦੇ ਆ ਇੱਕ ਨਵੀਂ ਸਾਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।